ਸਤਿ ਸ਼੍ਰੀ ਅਕਾਲ ਜੀ, Sada Punjab Canada TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਪਹੁੰਚੇ ਹੋਏ ਹਾਂ ਮੋਗਾ ਦੇ ਆਖਿਰਲੇ ਪਿੰਡ ਪਿੰਡ ਲੋਪੋਂ ਦੇ ਵਿੱਚ, ਜਿੱਥੋਂ ਦਾ ਇਤਿਹਾਸ ਬੜਾ ਹੀ ਮਹੱਤਵਪੂਰਨ ਹੈ, ਬੜਾ ਹੀ ਮਹਾਨ ਦੱਸਿਆ ਜਾਂਦਾ ਹੈ। ਤਸਵੀਰਾਂ ਤੁਸੀਂ ਮੇਰੇ ਨਾਲ ਪਿੱਛੇ ਦੇਖ ਸਕਦੇ ਹੋ, ਜਿੱਥੇ ਕਿ ਇੱਕ ਪਾਸੇ ਇਤ- ਇਤ- ਇਤਿਹਾਸ ਨੂੰ ਲੈ ਕੇ ਇੱਥੇ ਚੀਜ਼ਾਂ ਬਣਾਈਆਂ ਗਈਆਂ ਨੇ, ਕਲਾਕਾਰੀ ਬਣਾਈ ਗਈ ਹੈ ਤੇ ਨਾਲ ਦੀ ਨਾਲ ਇਹ ਜੋ ਸਰੋਵਰ ਤੁਸੀਂ ਦੇਖ ਸਕਦੇ ਹੋ, ਇਸ ਨੂੰ ਗੰਗਾ ਆਖਿਆ ਜਾਂਦਾ ਹੈ। ਕਿਉਂ ਆਖਿਆ ਜਾਂਦਾ ਹੈ? ਤੇ ਇਸ ਪਿੰਡ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਜੇਠੇ ਵੀਰਵਾਰ ਜਾਂ ਵੀਰਵਾਰ ਨੂੰ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਆ ਕੇ ਨਤਮਸਤਕ ਹੁੰਦੇ ਨੇ, ਇਸ਼ਨਾਨ ਕਰਦੇ ਨੇ ਤੇ ਨਾਲ ਦੀ ਨਾਲ ਕੁਝ ਪਿੰਡ ਵਾਲੇ ਲੋਕ ਇਹ ਵੀ ਆਖਦੇ ਨੇ ਕਿ ਇਸ ਪਿੰਡ ਦੇ ਇਤਿਹਾਸ ਤੋਂ ਬਾਅਦ ਇਸ ਪਿੰਡ ਦੀ ਰੂਪ ਰੇਖਾ ਕਾਇਆ ਕਲਪ ਪਲਟ ਗਈ ਸੀ। ਗੱਲ ਛੇਵੇਂ ਪਾਤਸ਼ਾਹੀ ਦੀ ਆਉਂਦੀ ਹੈ, ਗੱਲ ਇੱਥੋਂ ਦੇ ਗੁਰੂ ਪੀਰਾਂ ਫਕੀਰਾਂ ਦੀ ਆਉਂਦੀ ਹੈ। ਆਖਰ ਕੀ ਹੈ ਇਸ ਪਿੰਡ ਦਾ ਇਤਿਹਾਸ? ਆਓ ਗੱਲਬਾਤ ਕਰਦੇ ਹਾਂ। ਜਿੱਥੇ ਅਸੀਂ ਪੰਜਾਬ ਦੇ ਪਿੰਡਾਂ ਦੀ, ਖਿਡਾਰੀਆਂ ਦੀ ਗੱਲਬਾਤ ਕਰਦੇ ਰਹਿੰਦੇ ਆ Sada Punjab Canada TV ਤੇ, ਉੱਥੇ ਹੀ ਅੱਜ ਪਹੁੰਚੇ ਹੋਏ ਆ ਪਿੰਡ ਲੋਪੋਂ ਦੇ ਵਿੱਚ, ਜਿੱਥੇ ਕਿ ਇੱਕ ਪਾਸੇ ਕਹਿੰਦੇ ਕਿ ਇਸ ਪਿੰਡ ਦਾ ਇਤਿਹਾਸ ਬੜਾ ਵਿਲੱਖਣ ਆ। ਇੱਕ ਪਾਸੇ ਜਿੱਥੇ ਤੁਹਾਨੂੰ ਤਸਵੀਰਾਂ ਦੇ ਵਿੱਚ ਇਹ ਸਰੋਵਰ, ਇਹ ਗੰਗਾ ਸਥਾਨ ਆਖਿਆ ਜਾਂਦਾ ਹੈ ਤੇ ਨਾਲ ਦੀ ਨਾਲ ਇਸ ਪਿੰਡ ਦਾ ਇਤਿਹਾਸ ਕੀ ਆ, ਪਿੰਡ ਦੇ ਹੀ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਅਹ ਤੁਹਾਡਾ ਨਾਮ ਕੀ ਹੈ?
ਦਰਸ਼ਨ ਸਿੰਘ।
ਅਹ ਜੇਕਰ ਗੱਲ ਕੀਤੀ ਜਾਵੇ, ਜਦੋਂ ਅਸੀਂ ਬਾਕੀ ਪਿੰਡਾਂ ਨਾਲ ਗੱਲਬਾਤ ਕੀਤੀ ਸੀ ਤਾਂ ਉਹ ਕਹਿੰਦੇ ਸੀ ਕਿ ਇੱਥੇ ਸਰੋ- ਉਹ ਸਰੋਵਰ ਬਣਿਆ ਵਾ, ਉਹਨੂੰ ਗੰਗਾ ਕਹਿੰਦੇ ਆ। ਅਸੀਂ ਤਸਵੀਰਾਂ ਦੇਖਦੇ ਪਏ ਆ, ਇਹਦਾ ਕੀ ਇਤਿਹਾਸ ਕੀ ਹੈ, ਜਿੰਨਾ ਤੱਕ ਤੁਹਾਨੂੰ ਪਤਾ ਵਾ?
ਇੱਥੇ ਜੀ ਮੋਢੇ ਬਾਬੇ ਵਾਲਾ ਯਾਰ ਦੀ ਆਈ ਆ।
ਹੂੰ।
ਉਦੋਂ ਬਾਅਦ 'ਚ ਸਾਡੇ ਛੇਵੇਂ ਪਾਤਸ਼ਾਹ ਆਏ।
ਹੂੰ।
ਤੇ ਬਜ਼ੁਰਗਾਂ ਤੋਂ ਅਸੀਂ ਗਾਂਹ ਸੁਣਦੇ ਆਏ ਆ।
ਹੂੰ।
ਸਾਡਾ ਪਿੰਡ ਇਹ ਬਾਅਦ ਚ ਵੱਜਿਆ ਇਸ ਜਗ੍ਹਾ ਤੇ ਆ ਕੇ।
ਠੀਕ ਆ।
ਤੇ ਇੱਥੇ ਮੁੜ ਕੇ ਸਾਡੇ ਪੰਜ ਪੀਰੀ ਲੋਪੋ ਦਾ ਨਾਂ ਧਰਿਆ ਗਿਆ ਇੱਥੇ।
ਪੰਜ ਪੀਰੀ ਲੋਪੋ।
ਹਾਂਜੀ।
ਅੱਛਾ।
ਵੀ ਸਾਡੇ ਕਹਿੰਦੇ ਵੀ ਦੋ ਸਾਧ ਲੋਪ ਰਹਿਣਗੇ, ਤਿੰਨ ਜਾਗਰ ਰਹਿਣਗੇ।
ਹੂੰ।
ਉੱਥੇ ਫਿਰ ਛੇਵੇਂ ਪਾਤਸ਼ਾਹ ਨੇ ਪੰਜ ਪੀਰੀ ਲੋਪੋ ਸਾਡੇ ਰੱਖਤਾ।
ਹੂੰ। ਤੇ ਜਿਹੜਾ ਗੰਗਾ ਪੁਆਇੰਟ ਬਣਿਆ ਹੋਇਆ ਇਹਦਾ ਕਿ?
ਗੰਗਾ ਦਾ ਮਤਲਬ ਸਾਡਾ ਇਹ ਰਿਹਾ ਵੀ ਲ- ਸੰਤ ਕਹਿੰਦੇ ਇਹਨਾਂ ਦਾ ਸੇਵਾਦਾਰ ਸੀਗਾ ਜਿਹੜਾ, ਉਹ ਕਹਿੰਦਾ ਸੀ ਮੈਂ ਹਰਿਦੁਆਰ ਜਾਣਾ।
ਹਾਂ। ਹੂੰ। ਕਿੰਨਾ ਕਿੰਨਾ ਦਾ ਸੇਵਾ ਦਾ?
ਆ ਬਾਬੇ ਵਾਲਾ ਯਾਰ ਦਾ।
ਅੱਛਾ, ਅੱਲਾ ਯਾਰ।
ਹਾਂ, ਉਹ ਕਹਿੰਦਾ ਵੀ ਮੈਂ ਹਰਿਦੁਆਰ ਜਾਣਾ ਨਹਾਉਣ।
ਅੱਛਾ। ਹੂੰ।
ਇਹ ਬਾਬੇ ਕਹਿੰਦੇ ਵੀ ਇੱਥੇ ਨਹਾ ਲਓ, ਤੇ ਇੱਥੇ ਨਹਾਤਾ ਨਹੀਂ।
ਹੂੰ।
ਉਹ ਕਹਿੰਦਾ ਜੀ ਮੈਂ ਗੰਗਾ ਤੇ ਜਾਣਾ।
ਹੂੰ।
ਉਹ ਗੰਗਾ ਤੇ ਜਾਣ ਲੱਗਾ, ਇਹ ਬਾਬਾ ਕਹਿੰਦਾ ਵੀ ਸਾਡੀ ਖੁੰਡੀ ਲੈ ਜਾਓ।
ਹੂੰ।
ਉਹ ਖੁੰਡੀ ਲੈ ਗਏ ਤੇ ਉੱਥੇ ਆਪ ਇਸ਼ਨਾਨ ਕਰ ਲਿਆ। ਜਦੋਂ ਖੁੰਡੀ ਦਾ ਇਸ਼ਨਾਨ ਕਰਨ ਲੱਗੇ ਤੇ ਉੱਥੇ ਖੁੰਡੀ ਉਹਨਾਂ ਦੇ ਹੱਥੋਂ ਛੁੱਟ ਗਈ।
ਹੂੰ।
ਉਹ ਪਰੇਸ਼ਾਨ ਜਦੋਂ ਮੁੜ ਕੇ ਪੰਜੀ ਸੱਤ ਦਸੀ ਦਿਨੀ ਆਏ, ਉਹ ਪਰੇਸ਼ਾਨ ਰਿਹਾ ਵੀ ਮਹਾਰਾਜ ਮੈਨੂੰ ਐਂ ਕਹਿਣਗੇ ਵੀ ਸਾਡੀ ਸੁ- ਖੁੰਡੀ ਕੋ ਆ ਜਾਂਦੀ।
ਹੂੰ।
ਤੇ ਉਹਨੂੰ ਕਹਿੰਦੇ ਵੀ ਇੱਥੇ ਇੱਧਰ ਨੂੰ ਧਿਆਨ, ਕੀ ਗੱਲ ਪਰੇਸ਼ਾਨ ਰਹਿਣਾ?
ਹੂੰ।
ਮਹਾਰਾਜ ਕਹਿੰਦੇ, ਉਹ ਕਹਿੰਦਾ ਵੀ ਮਹਾਰਾਜ ਖੁੰਡੀ ਦਾ ਇਸ਼ਨਾਨ ਕਰਾਉਣ ਲੱਗਾ, ਸਾਡੀ ਖੁੰਡੀ ਗੰਗਾ ਚ ਰੁੜ ਗਈ।
ਹੂੰ।
ਉਹ ਕਹਿੰਦੇ ਵੀ ਇੱਧਰ ਨੂੰ ਧਿਆਨ ਮਾਰ।
ਹੂੰ।
ਉਹ ਕਹਿੰਦਾ ਜੀ ਮਹਾਰਾਜ ਜਦੋਂ ਆਇਆ ਫਿਰ ਉਹਨੇ ਧਿਆਨ ਮਾਰਿਆ ਤੇ ਉਹ ਕਹਿੰਦਾ ਜੀ ਮਹਾਰਾਜ ਆਪਣੀ ਖੁੰਡੀ ਲੱਗਦੀ ਹੈ।
ਹੂੰ।
ਜਦੋਂ ਉਹਨੂੰ ਚੱਕ ਕੇ ਲੈਂਦੇ, ਉਹ ਕਹਿੰਦੇ ਤੈਨੂੰ ਆਖਿਆ ਸੀ ਇੱਥੇ ਨਾਲਾ, ਗੰਗਾ ਤੇ ਇੱਥੇ ਹੀ ਹੈ।
ਹੂੰ।
ਉਦੋਂ ਦੀ ਇਹ ਗੰਗਾ ਸਾਡੇ ਮੌਜੂਦ ਆ।
ਤੁਹਾਨੂੰ ਤੁਹਾਡੀ ਉਮਰ ਕਿੰਨੀ ਕੁ ਆ?
ਸਾਡੀ ਤਾਂ ਪੰਜਾਹ ਕੁ ਪਚਵੰਜਾ ਸਾਲ ਦੀ ਉਮਰ।
ਤੁਹਾਡੇ ਤੋਂ ਪਹਿਲਾਂ ਦਾ ਬਣਿਆ ਪੁਆਇੰਟ ਹੈ?
ਇਹਦਾ ਪੁਆਇੰਟ ਬਣੇ ਨੂੰ ਤਾਂ ਸਮਝ ਲਾ ਵੀ ਸੌ ਸਾਲ ਤੋਂ ਵੀ ਉੱਤੇ ਹੋ ਗਈ ਹੁਣ।
ਸੌ ਸਾਲ ਤੋਂ ਉੱਪਰ ਹੋ ਗਿਆ।
ਜੁੱਗਾਂ ਵੇਲਾ ਦੀਆਂ।
ਉਦੋਂ ਦਾ ਪੁਆਇੰਟ ਬਣਿਆ ਹੋਇਆ।
ਉਦੋਂ ਤੂੰ ਛੇਵੇਂ ਪਾਤਸ਼ਾਹ ਨੂੰ ਦੇਖ ਲੈ ਵੀ ਕਿੰਨਾ ਪੰਜ ਛੇ ਸੌ ਸਾਲ ਹੋ ਗਏ।
ਤੇ ਇਹ ਫਿਰ ਇਹ ਕੋਈ ਜਿਹੜੇ ਇੱਥੇ ਕਈ ਵਾਰ ਕਹਿੰਦੇ ਪ੍ਰੋਗਰਾਮ ਚੱਲਦੇ ਰਹਿੰਦੇ ਆ, ਇਹ ਕਦੋਂ ਚੱਲਦਾ ਪ੍ਰੋਗਰਾਮ? ਇੱਥੇ ਲੋਕ ਆਉਂਦੇ, ਮ- ਮ- ਮੱਥਾ ਟੇਕਦੇ ਆ?
ਇਹ ਜੇਠੇ ਵੀਰਵਾਰ ਨੂੰ ਆਮ।
ਜੇਠੇ ਵੀਰਵਾਰ ਨੂੰ।
ਹਾਂ।
ਨੇ- ਨੇੜੇ ਤੇੜੇ ਪਿੰਡਾਂ ਵਾਲੇ ਆ ਜਾਂਦੇ ਮੱਥਾ ਟੇਕਣ।
ਹਾਂ, ਜੇਠੇ ਵੀਰਵਾਰ ਨੂੰ ਹਰ।
ਜੇਕਰ ਪਿੰਡ ਲੋਪੋ ਦੀ ਗੱਲ ਕੀਤੀ ਜਾਵੇ, ਹੋਰ ਕੀ ਇਤਿਹਾਸ ਆ ਜਾਂ ਹੋਰ ਕੀ ਚੀਜ਼ਾਂ ਬਣੀਆਂ ਹੋਈਆਂ?
ਹੋਰ ਸਾਡੇ ਜੀ ਬਹੁਤ ਬਸ ਪਿੰਡ ਦੇ ਨਗਰ ਦਾ ਸੰਤਾਂ ਨੇ ਨਾਲੇ ਨੂਲੇ ਬਣਾਏ, ਸਕੂਲ ਬਣਾਏ ਸਾਡੇ ਸੰਤਾਂ ਨੇ, ਦਰਬਾਰੀ ਦਾ ਸੰਤਾਂ ਨੇ, ਤੇ ਕਾਲਜ ਬਣਾਇਆ ਵੀ ਅਲੱਗ ਅਲੱਗ ਕੁੜੀਆਂ ਦੇ ਮੁੰਡਿਆਂ ਦੇ ਅੱਡ।
ਹੂੰ। ਅੱਛਾ। ਹੂੰ। ਹੂੰ ਹੂੰ ਹੂੰ। ਹੂੰ। ਹਾਂ। ਹੂੰ। ਇਹ ਜ਼ਿਲ੍ਹੇ ਲੁਧਿਆਣੇ ਚ ਆ ਜਾਂਦਾ ਕਿ ਮੋਗੇ ਚ ਆਇਆ?
ਮੋਗੇ 'ਚ।
ਮੋਗੇ ਚ ਆਇਆ। ਪ- ਮਤਲਬ ਮੋਗੇ ਦਾ ਅਖੀਰਲਾ ਪਿੰਡ ਹੀ ਹੋਣਾ ਮੈਨੂੰ ਲੱਗਦਾ।
ਹਾਂਜੀ ਹਾਂ, ਛੇਕੜ ਤੇ।
ਠੀਕ।
ਚੱਕਰ ਲੁਧਿਆਣੇ ਚ।
ਚੱਕਰ ਲੁਧਿਆਣੇ ਚ ਆ ਜਾਂਦਾ ਤੇ ਅਖੀਰਲਾ ਪਿੰਡ ਆ ਜਾਂਦਾ
ਇਹ ਹਾਂ, ਇਹ ਸਾਡੀ ਹੱਦ ਪੈ ਜਾਂਦੀ ਹੈ ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਚ।
ਹਾਂ।
ਅੱਛਾ, ਜੇਕਰ ਗੱਲ ਕੀਤੀ ਜਾਵੇ ਜਿਹੜਾ ਅੱਜ ਕੱਲ੍ਹ ਦਾ ਦੌਰ ਚੱਲਦਾ ਪਿਆ, ਇਸ ਦੌਰ ਦੇ ਵਿੱਚ ਲੋਕ ਬਾਹਰਲਾ ਰੁਖ ਕਰਦੇ ਪਏ ਆ, ਜਿਹੜੇ ਨੌਜਵਾਨ ਵਾ, ਤੁਹਾਡਾ ਇਸ ਨੂੰ ਲੈ ਕੇ ਕੀ ਕਹਿਣਾ?
ਹੂੰ। ਅਸੀਂ ਤਾਂ ਜੀ ਇਹ ਜਿਹੜਾ ਤਾਂ ਬੰਦਾ ਇੱਥੇ ਸੌਖਾ, ਉਹਨੂੰ ਤਾਂ ਲੋੜ ਹੀ ਨਹੀਂ ਜਿਹਦੇ ਕੋਲੇ ਜਾ ਵੀ ਇੱਥੇ ਐਵੇਂ ਉੱਥੇ ਦਿਹਾੜੀਆਂ ਕਰਨ ਜਾਣਾ ਤੇ ਮੌਜ ਨਾਲ ਇੱਥੇ ਖਾਂਦਾ ਪੀਂਦਾ, ਮੌਜ ਨਾਲ ਮੋਟਰਸਾਈਕਲ ਕੱਢਦਾ, ਟੌਰ ਨਾਲ ਰਹਿੰਦਾ, ਏਸੀ 'ਚ ਪੈਣਾ ਬਹਿਣਾ।
ਹੂੰ। ਸੌਖੇ ਦੀ ਪਰਿਭਾਸ਼ਾ ਕੀ ਹੈ? ਹਾਂ। ਹਾਂ।
ਉੱਥੇ ਭਈਆਂ ਵਾਲਾ ਹਾਲ ਆ।
ਹਾਂ।
ਉਹਨੂੰ ਤਾਂ ਕੋਈ ਫਾਇਦਾ ਹੀ ਨਹੀਂ।
ਨਹੀਂ, ਪਰ ਦੇਖਿਆ ਜਾਵੇ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਹਵੇਲੀਆਂ, ਵੱਡੇ ਵੱਡੇ ਮਕਾਨ ਬਣੇ ਹੋਏ ਆ, ਝੰਡੇ ਲਾਏ ਹੁੰਦੇ ਆ ਉਹਨਾਂ ਦੇ, ਕੈਨੇਡਾ ਦਾ, ਯੂ ਐਸ ਏ ਦਾ ਜਾਂ ਕਿਤੇ ਕਿਸੇ ਹੋਰ ਚੀਜ਼ ਦਾ ਹਨਾ, ਯੂ ਐਸ ਦਾ, ਉਹ ਤਾਂ ਹੀ ਉਹ ਇੰਨਾ ਪੈਸਾ ਪੰਜਾਬ 'ਚ ਆਇਆ।
ਹੂੰ।
ਕਿ ਤੁਹਾਨੂੰ ਲੱਗਦਾ ਨਹੀਂ ਕਿ ਅਮ, ਬਾਹਰ ਜਾ ਕੇ ਲੋਕਾਂ ਨੇ ਪੈਸਾ ਭੇਜਿਆ ਤਾਂ ਪਿੰਡ ਜਿਹੜੇ ਅਮੀਰ ਹੋਏ ਆ?
ਉਹ ਤਾਂ ਪਤਾ ਹੀ ਹੈ ਪੈਸੇ ਦਾ।
ਉਹ ਯਾਰ ਉਹਨਾਂ ਨੇ ਤਾਂ ਇੱਕ ਲੋਕ ਵਿਖਾਵਾ ਕਰ ਲਿਆ, ਉਹਨਾਂ ਤਾਂ ਆਪਣੇ ਦੁਨੀਆ ਨੂੰ ਇਧਰੋਂ ਜਾਗਰ ਕਰਤਾ ਵੀ ਉੱਥੇ ਜਾ ਕੇ ਸਾਨੂੰ ਪੈਸਾ ਬਾਹਲਾ ਬਣਦਾ।
ਹੂੰ ਹੂੰ
ਪਹਿਲਾਂ ਲੋਕ ਆਪਣੇ ਗਏ ਨਹੀਂ ਸੀਗੇ, ਉਦੋਂ ਐਂ ਲੱਗਦਾ ਵੀ ਕੜੇ ਛਾਪਾਂ ਪਾ ਕੇ ਆ ਗਿਆ ਖਣੀ ਬਾਹਰੋਂ ਕੀ ਲਿਆਉਂਦਾ।
ਹੂੰ ਹੂੰ ਹੂੰ
ਹੁਣ ਆਮ ਪਿੰਡਾਂ ਦਾ ਮਾਹੌਲ ਹੋ ਗਿਆ, ਕੁੱਲ ਦਾ ਹੀ ਘਰ ਘਰ ਦਾ ਇੱਕ ਇੱਕ ਪਰਿਵਾਰ ਦਾ ਗਿਆ ਹੀ।
ਹੂੰ
ਹੁਣ ਉੱਥੇ ਸਾਰੇ ਕਹਿੰਦੇ ਕੋਈ ਲੈਟਰੀਨਾਂ ਸਾਫ਼ ਕਰਦਾ, ਕੋਈ ਬੇਰੀਆਂ ਤੋੜਦਾ, ਕੋਈ ਐਂ ਕਰਦਾ।
ਹੂੰ।
ਅੱਗੇ ਆਪਣੇ ਲੋਕ ਉਹਨਾਂ ਤੋਂ ਪੈਸੇ ਮੰਗਦੇ, ਉਹ ਕਹਿੰਦੇ ਪੱਤਿਆਂ ਨਾਲੋਂ ਤੋੜ ਕੇ ਦਿੰਦੇ ਆ। ਹੁਣ ਸਭ ਨੂੰ ਜਾਗਰ ਹੋ ਗਿਆ ਵੀ ਅਸੀਂ ਬੇਰੀਆਂ ਨਾਲੋਂ ਅਸੀਂ ਪੈਸੇ ਤੋੜ ਕੇ ਕਮਾਉਂਦੇ ਹਾਂ।
ਨਹੀਂ, ਪੈਸੇ ਬਣਦੇ ਵੀ ਸੀਗੇ,
ਅੱਗੇ ਮੈਨੂੰ ਲੱਗਦਾ ਐ ਸੀ ਵੀ ਇੱਕ ਬੰਦਾ ਜਾਂਦਾ ਸੀਗਾ, ਉਹ ਕਮਾ ਕੇ ਘਰੇ ਭੇਜ ਦਿੰਦਾ ਸੀ ਪੈਸੇ, ਸਾਰਾ ਟੱਬਰ ਵਧੀਆ ਸੀਗਾ।
ਹਾਂ ਹਾਂ
ਹੁਣ ਸਾਰਾ ਟੱਬਰ ਹੀ ਬਾਹਰ ਚਲੇ ਜਾਂਦਾ।
ਹਾਂ ਬਾਹਰ ਚਲੇ। ਇੱਥੇ ਹਵੇਲੀਆਂ ਨੂੰ ਜਿੰਦੇ ਲੱਗੇ ਪਏ ਆ, ਕੋਈ ਰਹਿੰਦਾ ਨਹੀਂ, ਕੋਈ ਭਈਆ ਰਹਿੰਦਾ, ਕੋਈ ਮਜ਼੍ਹਬੀ ਸਿੱਖ ਰਹਿੰਦਾ, ਕੋਈ ਮੇਰੇ ਵਰਗਾ ਊਂ ਰਹਿੰਦਾ।
ਹਾਂ ਹਾਂ
ਉਹ ਮੁੜ ਕੇ ਜਦੋਂ ਆਉਂਦਾ ਉਹਨਾਂ ਦੀ ਜਾਇਦਾਦ ਨਹੀਂ ਛੱਡਦਾ, ਕੋਈ ਹਵੇਲੀ ਨਹੀਂ ਛੱਡਦਾ।
ਹੂੰ ਹੂੰ ਹੂੰ।
ਪੈਸੇ ਤਾਂ ਬਣਦੇ ਆ, ਐਵੇਂ ਤਾਂ ਨਹੀਂ ਜਾਂਦੇ,
ਕਰੋੜਾਂ ਰੁਪਈਆ ਲਾ ਕੇ ਸਿੱਟ ਗਏ ਉਹ
ਪੈਸੇ ਬਣਦੇ ਆ।
ਐਵੇਂ ਤਾਂ ਨਹੀਂ ਜਾਂਦਾ ਕੋਈ।
ਪੈਸੇ, ਉਹ ਦੁੱਗਣੇ ਬਣੀ ਜਾਂਦੇ, ਜਿਵੇਂ ਸੌ ਕਮਾ ਲਿਆ ਇੱਧਰਲਾ ਪੰਜ ਸੱਤ ਹਜ਼ਾਰ ਬਣ ਗਿਆ।
ਪਰ ਗੱਲ ਐਵੇਂ ਆ ਵੀ ਜੇਕਰ ਜਿਵੇਂ ਇਤਿਹਾਸਿਕ ਪਿੰਡ ਵਾ ਆਪਣੇ ਹਨਾ, ਭਾਵੇਂ ਕਿ ਸੋਹਣਾ ਪਿੰਡ ਬਣਿਆ ਹੋਇਆ, ਆਉਣ ਵਾਲਾ ਭਵਿੱਖ ਕੀ ਕਹਿੰਦਾ ਪਿਆ ਫਿਰ, ਪਿੰਡਾਂ ਦੇ ਹਾਲਾਤ ਕੀ ਰਹਿਣਗੇ?
ਹੂੰ। ਪਿੰਡਾਂ ਦੇ ਹਾਲਾਤ ਮਾੜੇ ਹੀ ਆ,
ਹੂੰ
ਦਿਨੋਂ ਦਿਨ ਮਾੜਾ ਹੀ ਆਉਂਦਾ ਜੀ।
ਦਿਨੋਂ ਦਿਨ ਨਰਮੀ ਚ ਹੀ ਆਉਣਾ, ਗਾਂਹ ਵਧਣਾ ਤਰੱਕੀ ਵਾਲੀ ਚ ਤਾਂ ਆ ਹੀ ਨਹੀਂ ਰਿਹਾ ਸਮੇਂ ਮੁਤਾਬਕ।
ਹੂੰ ਹੂੰ
ਕਿਉਂ ਲੋਕ ਬਾਹਰ ਲੈ ਕੇ ਪੈਲੀਆਂ ਪੁਲੀਆਂ ਨੂੰ ਖਰੀਦਦੇ ਸੀ, ਉਹ ਵੀ ਹਟ ਚੱਲੇ, ਉਹਨਾਂ ਦੇ ਬਾਲ ਬੱਚਿਆਂ ਨੇ ਨਹੀਂ ਆਉਣਾ, ਉਹ ਪੈਲੀਆਂ ਵੇਚਣ ਲੱਗ ਗਏ।
ਹੂੰ।
ਇੱਥੋਂ ਵਾਲੇ ਪਿੰਡਾਂ ਦਾ ਜਿਹੜਾ ਮਾੜੇ ਦਾ ਮਾੜੇ ਦਾ ਹਾਲ ਕੋਈ ਨਹੀਂ।
ਜਿਵੇਂ ਸਰਕਾਰਾਂ ਹਨਾ ਬਦਲਦੀਆਂ ਰਹਿੰਦੀਆਂ ਵਾ, ਭਾਵੇਂ ਕਿ ਪਹਿਲਾਂ ਲੰਬਾ ਸਮਾਂ ਕਾਂਗਰਸ ਰਹੀ, ਅਕਾਲੀ ਸਰਕਾਰ ਰਹੀ, ਹੁਣ ਆਮ ਆਦਮੀ ਸਰਕਾਰ ਆਈ ਹੋਈ ਆ।
ਹੂੰ ਹਾਂ ਹਾਂ ਹੂੰ।
ਤੁਹਾਡੀਆਂ ਇਹਨਾਂ ਦੇ ਜਿਹੜੇ ਮੋਹਤਬਾਰ ਗੱਲਬਾਤ ਨਹੀਂ ਕਦੇ ਹੁੰਦੀ ਅਜੇ, ਜਿਹੜੇ ਵੱਡੇ ਲੈਵਲ ਤੇ ਹੁੰਦੇ ਆ ਵੀ ਪਿੰਡਾਂ ਲਈ ਕੀ ਸੋਚਦੇ ਪਏ ਆ?
ਉਹ ਨਹੀਂ ਕੁਛ ਸੋਚਦੇ,
ਇਹਦਾ ਜੀ ਸਾਡੇ ਕੋਲੇ ਤਾਂ ਕੋਈ ਨਹੀਂ ਹੁੰਦਾ, ਜਿਹੜਾ
ਹੂੰ।
ਉਹ ਸਾਨੂੰ ਨਹੀਂ ਕੋਈ ਪੁੱਛਦਾ ਗਾ।
ਸਾਡਾ ਪਿੰਡ ਦਾ ਮਾੜਾ ਮੋਟਾ ਪਾਰਟੀ ਤੋਂ
ਬਸ ਲੋਕ ਸਭਾ ਲਈ ਗੇੜਾ ਕੱਢ ਜਾਂਦੇ ਉਦੋਂ।
ਆਹ
ਗੇੜਾ ਕੱਢ ਜਾਂਦਾ।
ਹੂੰ
ਚਾਹੇ ਹੁਣ ਵੋਟਾਂ ਨੇੜੇ ਆ ਗਈਆਂ, ਹੁਣ ਕੋਈ ਇੱਥੇ ਮਰਗ ਦੇ ਭੋਗ ਤੇ ਆ, ਕੋਈ ਤੂੰ ਮੂਹਰੇ ਆ ਪਿੰਡ ਚੋਂ ਜਾਂ ਆਸੇ ਪਾਸਿਓਂ ਆ, ਮੇਰਾ ਯਾਰ ਮਿੱਤਰ ਆ, ਤੂੰ ਉਹ ਲੀਡਰ ਨੂੰ ਸੱਦ ਲੈਣਾ ਭੋਗ ਤੇ ਮੱਥਾ ਟੇਕ।
ਹੂੰ। ਤੁਹਾਡਾ ਲੋਕ ਸਭਾ ਹਲਕਾ ਫਿਰ ਫਰੀਦਕੋਟ ਪੈਂਦਾ ਹੋਣਾ ਮੈਨੂੰ ਲੱਗਦਾ।
ਹਾਂ ਫਰੀਦਕੋਟ।
ਫਰੀਦਕੋਟ ਸਦੀਕ ਸਾਹਿਬ ਆਏ ਹੋਣੇ ਆ, ਇੱਕ ਵਾਰੀ ਆਏ ਹੋਣੇ ਆ?
ਹਾਂ
ਸਾਨੂੰ ਨਹੀਂ ਕੋਈ ਪੁੱਛਦਾ ਲੀਡਰ ਲੂਡਰ ਇੱਥੇ।
ਇੱਥੇ ਤਾਂ ਕੋਈ ਵੀ ਨਹੀਂ ਆਇਆ ਸਦੀਕ ਕਿਤੇ ਵੀ ਨਹੀਂ।
ਨਹੀਂ ਨਹੀਂ ਆਏ। ਹੂੰ।
ਆ ਦੋ ਕੁ ਕੁਰਸੀਆਂ ਦੇ ਗਿਆ ਸੀ ਕਿਹੜਾ ਕਿਹੜਾ ਬਣਿਆ ਸੀ ਆਪਣੇ ਉਦੋਂ
ਉਹ ਦੂਜਾ ਜੀ, ਉਹ ਆਹ ਕੁਰਸੀ ਉਹਨੇ ਦਿੱਤੀਆਂ ਨਹੀਂ ਆਪਣੇ ਚੀਜ਼ ਨੂੰ।
ਅੱਛਾ।
ਸਾਧੂ ਸਿੰਘ, ਉਹ ਦੇ ਕੇ ਗਿਆ ਸੀ ਕਿਹੜਾ ਸਾਡੇ ਕੁਰਸੀਆਂ ਕੱਲੀਆਂ ਆ ਜਿਹੜੀਆਂ ਬੈਂਚੀਆਂ,
ਹਾਂ। ਕੀ ਦੇ
ਇੱਕ ਪਾਣੀ ਵਾਲੀ ਡਿੱਗੀ ਦੇ ਗਿਆ ਸੀ।
ਇੱਕ ਪਾਣੀ ਵਾਲੀ ਡਿੱਗੀ ਦੇ ਗਿਆ ਸੀ।
ਨਹੀਂ ਇੱਥੇ ਤਾਂ ਕਿਸੇ ਨੇ।
ਆਮਦਨ ਦਾ ਕੋਈ ਬਣਾ ਕੇ ਨਹੀਂ ਗਿਆ ਸਾਧਨ?
ਨਾ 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 ਨਾ, ਉਹੋ ਜਿਹਾ ਤਾਂ ਕੋਈ ਸਾਡੇ ਇੱਧਰ ਆਮ ਪਿੰਡ ਕੋਈ ਰਹਿ ਹੀ ਸੇਕੜ ਚ ਰਹਿ।
ਅੱਛਾ, ਵੀ ਜਿਹੜੇ ਪਿੰਡ ਜਿਹੜੇ ਪਿੰਡ ਦੇ ਲੋਕ ਵਾ, ਜਿਹੜੇ ਨੌਜਵਾਨ ਵਾ, ਉਹਨਾਂ ਦੇ ਮਨ ਦੇ ਵਿੱਚ ਆ ਕੇ ਮੈਂ ਹੁਣ ਗ੍ਰੈਜੂਏਸ਼ਨ ਕਰ ਲਈ, ਮੈਂ ਨੌਕਰੀ ਕਰਨੀ, ਉਹ ਮੋਗੇ ਕਿੰਨਾ ਕੁ ਕਿਤੇ ਨੌਕਰੀ ਦਾ ਕੰਮ ਹੈਗਾ? ਮੈਨੂੰ ਲੱਗਦਾ ਹੋਣਾ ਹੀ ਨਹੀਂ।
ਹੂੰ ਨਾ ਨਾ,
ਨੈਸਲੇ ਆ ਸ਼ਾਇਦ ਇੱਕ ਅੱਧਾ ਹੋਰ ਹੋਣਾ ਵਾ।
ਬਸ ਡੇਰ ਕੋਈ ਇੱਕ ਇਕੱਲੀ, ਹੋਰ ਤਾਂ ਇੱਥੇ ਆਪਣੇ ਹੈ ਹੀ ਨਹੀਂ।
ਉਹ ਤਾਂ ਕੀ ਕਿੰਨੇ ਕੁ ਪਿੰਡਾਂ ਵਾਲੇ ਕੰਮ ਕਰ ਲੈਣਗੇ?
ਉਹ ਨੇੜੇ ਨੇੜੇ ਪਿੰਡਾਂ ਵਾਲੇ ਲੋਟ ਆਉਂਦੇ ਉਹਨਾਂ ਤੋਂ।
ਹੁਣ ਲੋਟ ਨਹੀਂ, ਲੁਧਿਆਣੇ ਜਾਣਗੇ ਤਾਂ ਖਰਚਾ ਨਹੀਂ ਪੂਰਾ ਹੋਣਾ।
ਇਹ ਤੇ ਹੁਣ ਪੰਦਰਾਂ ਪੰਦਰਾਂ ਹਜ਼ਾਰ ਲੁਧਿਆਣੇ ਦਿੰਦੇ ਆ, ਸਾਨੂੰ ਆਉਣ ਜਾਣ ਚ ਪੰਦਰਾਂ ਹਜ਼ਾਰ ਕਿਰਾਇਆ ਹੀ ਪੈ ਜਾਂਦਾ।
ਹਾਂ, ਕਿਰਾਇਆ ਪੈ ਜਾਂਦਾ।
ਤਾਂ ਕਰਕੇ ਪਿੰਡਾਂ 'ਚ ਪ੍ਰੋਬਲਮ ਬਹੁਤ ਵੱਡੀ ਬਣੀ ਹੈ।
ਬਹੁਤ ਸਾਡਾ ਤਾਂ ਇੱਧਰ ਸ਼ਿਕਰੇ ਦਾ ਪਿੰਡ ਆ, ਕੋਈ ਸ਼ਹਿਰ ਨਹੀਂ, ਕੋਈ ਫੈਕਟਰੀ ਨਹੀਂ ਕਿਸੇ ਤਰ੍ਹਾਂ ਦਾ।
ਹਾਂ।
ਸਾਡੇ ਤਾਂ ਲੋਕ, ਸਾਡੇ ਤਾਂ ਨਾ ਡੇਰੇ ਹੋਣ ਤਾਂ ਅਸੀਂ ਭੁੱਖੇ ਮਰ ਜਾਈਏ।
ਅਸੀਂ ਤਾਂ ਡੇਰਿਆਂ 'ਚ ਹੀ ਖਾ ਲੈਂਦੇ ਹਾਂ ਜਦੋਂ ਨਾ ਕਰਦੇ ਤੇ
ਹੂੰ। ਸੋ ਕਹਿਣ ਦਾ ਮਤਲਬ ਇਹ ਵੀ ਹੈਗਾ ਕਿ ਇਸ ਪਿੰਡ ਲੋਪੋ ਦੇ ਵਿੱਚ ਜਿਹੜੇ ਡੇਰੇ ਦਾ ਮਹੱਤਵ ਹੈਗਾ ਵਾ,
ਡੇਰੇ ਹੈ।
ਹਾਂ, ਬਹੁਤ ਜ਼ਿਆਦਾ।
ਪਿੰਡ ਦੇ ਲੋਕਾਂ ਦਾ ਆਮਦਨ ਦਾ ਇੱਕ ਸਾਧਨ ਬਣਿਆ ਹੋਇਆ।
ਹਾਂ, ਬਹੁਤ ਖਾਂਦੇ ਸਾਡੇ ਤਾਂ ਐਵੇਂ ਕਹਿ ਦਈਏ ਵੀ ਸਾਰਾ ਕੁਛ ਹੀ ਮਿਲਦਾ ਮਹਾਰਾਜ ਦੇ ਹੁਕਮ ਨਾਲ।
ਠੀਕ ਹੈ। ਹੂੰ। ਅੱਛਾ, ਇੱਕ ਅਖੀਰਲਾ ਸਵਾਲ ਲੈ ਲੈਣਾ ਕਿਉਂਕਿ ਅਸੀਂ ਬਾਕੀ ਵੀ ਨਜ਼ਰ ਮਾਰਦੇ ਆ।
ਕੋਈ ਨੀ।
ਲੋਕ ਜਦੋਂ ਕਮਾਉਣ ਲੱਗ ਜਾਂਦੇ ਆ ਤਾਂ ਹਰੇਕ ਸਾਲ ਉਹਨਾਂ ਦੀ ਅ, ਆਮਦਨ ਦੇ ਖਰਚੇ ਵੱਧ ਜਾਂਦੇ ਆ, ਟੈਨਸ਼ਨਾਂ ਵੱਧ ਜਾਂਦੀਆਂ।
ਹੂੰ।
ਟੈਨਸ਼ਨ ਹਰੇਕ ਦੀ ਜ਼ਿੰਦ- ਜ਼ਿੰਦਗੀ 'ਚ ਆਉਂਦੀ ਆ। ਤਾਂ ਤੁਹਾਡੀ ਜਿਹੜੀ ਉਮਰ ਇੱਕ ਲੰਘੀ ਆ, ਇਹ ਟੈਨਸ਼ਨ ਤਾਂ ਰਹਿਣੀ ਰਹਿਣੀ ਆ, ਪਰ ਟੈਨਸ਼ਨ ਦੇ ਵਿੱਚ ਰਹਿ ਕੇ ਬੰਦਾ ਜੀਵੇ ਕਿਵੇਂ?
ਟੈਨਸ਼ਨ ਦਾ ਯਾਰ ਇਹ ਬੰਦਾ ਸੌਖਾ ਵੀ ਉਹ ਉਹਨੂੰ ਟੈਨਸ਼ਨ ਚ ਆ।
ਉਹ ਵੀ ਰਹਿ- ਉਹ ਵੀ ਟੈਨਸ਼ਨ ਚ ਆ।
ਉਹ ਵਿਆਜ ਤੇ ਪੈਸੇ ਦੇ ਤੇ ਉਹ ਤੱਕ ਕਹਿੰਦਾ ਨਹੀਂ ਮੋੜੂ ਖਰੇ ਨਾ ਮੋੜੂ,
ਹਾਂ।
ਫਿਕਰ ਤਾਂ ਕੱਲ੍ਹ ਨੂੰ ਆ ਯਾਰ,
ਉਹਨੂੰ ਵੀ ਉਦੋਂ ਜ਼ਿਆਦਾ ਫਿਕਰ ਆ।
ਹਾਂ।
ਤੇ ਜਿਹੜਾ ਬੰਦਾ ਅੱਧ ਵਿਚਾਲੇ ਜੋ ਕਹਿੰਦਾ ਲੱਤ ਫਲੱਦ ਹੋਈ ਜਾਂਦੀ ਆ, ਰੋਟੀ ਖਾ ਲਾ ਆਰਾਮ ਨਾਲ
ਫਿਕਰ ਕਿਹਨੂੰ ਨਹੀਂ ਸਾਰੇ ਨੂੰ।
ਹਾਂ ਹਾਂ ਹਾਂ।
ਸੌਂ ਜਾ, ਦੀ ਗੱਲ ਆ ਲਾ।
ਹਾਂ।
ਜਿਹੜਾ ਜਮਾਂ ਹੀ ਡਾਊਨ ਆ ਉਹ ਕਹਿੰਦਾ ਭੈਣ ਜਦੋਂ ਨਾ ਮਰਦਾ ਚੌਂ ਸਾਲਾਂ ਨੂੰ ਜਾਣਾ ਹੀ ਆ, ਲਾ ਕੇ ਅਧੀਆ ਤੇ ਮੇਜ਼ ਲਾ ਕੇ ਖਾ, ਭੈਣ ਦੀ ਲਾ ਲੈ ਨਾ ਮੁੜ ਕੇ ਜਵਾਕਾਂ ਦਾ ਦੇਖੀ ਜਾਊ।
ਹਾਂ। ਹਾਂ ਹਾਂ ਹਾਂ। ਚਲੋ ਮੈਂ ਐਡੀਟਰ ਸਾਹਿਬ ਨੂੰ ਕਹੂੰ ਮਾੜਾ ਜਿਹਾ ਇੱਥੇ ਬਲਰ ਮਾਰ ਦਿਓ, ਕੱਟ ਲਾ ਦਿਓ।
ਫਿਕਰ ਤਾਂ ਕੱਲ੍ਹ
ਤੇ ਅੱਛਾ, ਜਿਹੜੀ ਸਰਕਾਰ ਆਈ ਆ ਨਵੀਂ, ਬਦਲਾਅ ਦੀ ਗੱਲ ਕਰਦੇ ਸੀ, ਹੋਇਆ ਬਦਲਾਅ?
ਹੂੰ।
ਨਹੀਂ, ਉਹਨੇ ਤਾਂ ਬਹੁਤ ਫਾਇਦਾ
ਉਹਨਾਂ ਦਾ ਸਾਨੂੰ ਜਿਹੜਾ ਲੋਕਾਂ ਨੂੰ ਆ
ਫਾਇਦਾ ਕਰਿਆ ਉਹਨੇ,
ਫਾਇਦਾ ਕੀ?
ਉਹ ਸਰਕਾਰ ਦਾ,
ਫਾਇਦਾ।
ਹਾਂ।
ਜਿਹੜੇ ਦਾ ਜ਼ਿਮੀਂਦਾਰ ਫਸਲਾਂ ਵਾਲੇ ਆ, ਪਿੰਡਾਂ ਵਾਲੇ ਆ, ਉਹਨਾਂ ਨੂੰ ਉਹ ਸਰਕਾਰ ਦਾ ਹੋਇਆ ਫਾਇਦਾ।
ਹੂੰ। ਹੂੰ। ਹੂੰ।
ਜਿਹੜੇ ਮੁਲਾਜ਼ਮ ਲੋਕ ਆ,
ਹੂੰ।
ਪੁਲਿਸ ਵਾਲੇ ਹੋਏ, ਪਟਵਾਰੀ ਹੋਏ, ਕੋਈ ਹੋਰ ਮਹਿਕਮੇ ਵਾਲੇ ਹੋਏ, ਉਹਨਾਂ ਦੀ ਖਾਣ ਰੁਕ ਗਿਆ, ਉਹ ਪੂਰੇ ਦੁਖੀ ਆ ਉਹਦੇ ਤੇ।
ਹੂੰ। ਹੂੰ। ਉਹ ਦੁਖੀ ਆ, ਤਾਂ ਹੀ ਕਹਿੰਦੇ ਮੁਲਾਜ਼ਮ ਵਰਗ ਬਹੁਤਾ ਨਾਲ ਨਹੀਂ ਇਸ ਵਾਰੀ।
ਹਾਂ ਹਾਂ
ਉਹ ਪੇ ਕਮਿਸ਼ਨ ਦਾ ਵੀ ਰੌਲਾ ਪਾਉਂਦਾ ਆਪਣਾ ਵੀ ਸਾਨੂੰ ਮਿਲਿਆ ਨਹੀਂ, ਹਨਾ?
ਹਾਂ ਹਾਂ
ਠੀਕ ਆ।
ਸਭ ਤੋਂ ਵੱਡੀ ਚੀਜ਼ ਲਾਈਟ ਨਹੀਂ ਤੇ ਪੂਰੀ ਅੱਠ ਘੰਟੇ ਆਉਂਦੀ ਰਹੀ ਹੈ। ਜੇ ਗਲ ਗਈ ਉਹ ਤਾਂ ਬੱਸ ਨਹੀਂ ਕੋਈ ਖਰਾਬ ਹੀ
ਆਉਂਦੀ ਰਹੀ ਹੈ।
ਹਾਂ,
ਹਾਂ, ਨਹੀਂ ਆਉਂਦੀ,
ਹੋ
ਚਲੋ ਖਰਾਬ ਹੋ ਗਈ ਤਾਂ ਹਾਂ,
ਲੱਕਾਂ ਮੋੜ ਘਰੇ ਆ ਗਏ, ਆਪਣਾ ਟੈਨਸ਼ਨ ਕੋਈ ਨਹੀਂ।
ਨਹੀਂ ਆਉਂਦੀ। ਨਹੀਂ, ਇਹ ਲਈ
ਲਾਈਟ ਦੀ ਸਮੱਸਿਆ ਕੋਈ ਨਹੀਂ।
ਹਾਂ।
ਪ੍ਰਧਾਨ ਮੰਤਰੀ ਦਾ ਚੰਗਾ ਇਹ
ਇਹਦਾ ਕੋਈ ਟਰਾਂਸਫਾਰਮ ਦਾ ਕੋਈ ਹੋਰ ਲੜ ਪੱਲਰ ਉਹ ਵੀ
ਉਹ ਸਾਨੂੰ ਜਿਹੜੇ
ਬਹੁਤ ਵਧੀਆ
ਟਾਈਮ ਨਹੀਂ ਮਿਲਦਾ ਰਿਹਾ।
ਜ਼ਿਮੀਂਦਾਰਾਂ ਨੂੰ ਸਹੂਲਤਾਂ ਚਾਹੀਦੀਆਂ ਯਾਰ, ਉਹ ਮਿਲੀ ਜਾਂਦੀਆਂ।
ਹੂੰ।
ਪ੍ਰਧਾਨ ਮੰਤਰੀ ਬਹੁਤ ਵਧੀਆ ਐਵੇਂ।
ਹਾਂ।
ਮੁੱਖ ਮੰਤਰੀ, ਠੀਕ
ਹਾਂ
ਮੁੱਖ ਮੰਤਰੀ
ਠੀਕ ਹੈ, ਠੀਕ।
ਹਾਂ।
ਪ੍ਰਧਾਨ ਮੰਤਰੀ ਦਾ ਕੀ ਲੈਣਾ।
ਚਲੋ ਆ, ਇਹ ਸਮਾਂ ਇੱਕ ਪਾਸੇ ਲੋਕ ਸਭਾ ਦਾ, ਵਿਧਾਨ ਸਭਾ ਨੂੰ ਸਮਾਂ ਪਿਆ ਆ, ਪਰ ਅਸੀਂ ਕਹਿੰਦੇ ਆ ਕਿ ਪਿੰਡਾਂ ਦੇ ਵਿੱਚ ਭਾਵੇਂ ਖੇਡਾਂ ਦੀ ਗੱਲ ਹੋਵੇ ਜਾਂ ਫਿਰ ਇਤਿਹਾਸਿਕ ਚੀਜ਼ਾਂ ਦੀ, ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਇਸੇ ਕੋਸ਼ਿਸ਼ ਦੇ ਵਿੱਚ ਅੱਜ ਲੁਧਿਆਣੇ ਤੋਂ ਹਟਵਾਂ ਮੋਗੇ ਦਾ ਜ਼ਿਲ੍ਹੇ ਦਾ ਅਖੀਰਲਾ ਪਿੰਡਾਂ ਤੋਂ ਗਿਣਿਆ ਜਾਂਦਾ ਪਿੰਡ ਲੋਪੋ ਦੇ ਵਿੱਚ ਪਹੁੰਚੇ ਹੋਏ ਆ, ਜਿੱਥੇ ਕਿ ਇਤਿਹਾਸਿਕ ਸਥਾਨ ਹੈ ਗੰਗਾ, ਜਿੱਥੇ ਤੁਸੀਂ ਦਰਸ਼ਨ ਕਰਦੇ ਪਏ ਹੋ, ਉੱਥੇ ਤੇ ਇਸ ਦੇ ਇਤਿਹਾਸ ਨੂੰ ਜਾਣਨ ਦੀ ਵੀ ਕੋਸ਼ਿਸ਼ ਕੀਤੀ ਹੈ। ਸੋ ਜਿੱਥੇ ਅਸੀਂ ਇਸ ਮਹਾਨ ਇਤਿਹਾਸਿਕ ਸਥਾਨ ਤੇ ਪਹੁੰਚੇ ਹੋਏ ਹਾਂ, ਇਤਿਹਾਸ ਕੀ ਹੈ, ਜਿੱਥੇ ਅਸੀਂ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਹੀ ਇੱਥੇ ਸੇਵਾਦਾਰ ਜੋ ਸੇਵਾ ਕਰਦੇ ਨੇ ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਅਹ ਤੁਹਾਡਾ ਨਾਮ ਕੀ ਹੈ?
ਸਤਿ ਸ਼੍ਰੀ ਅਕਾਲ। ਗੁਰਮੀਤ ਸਿੰਘ।
ਅਹ ਗੁਰਮੀਤ ਜੀ, ਜੇਕਰ ਗੱਲ ਕੀਤੀ ਜਾਵੇ ਜਿਵੇਂ ਇੱਥੇ ਦਾ ਇਤਿਹਾਸ ਬਹੁਤ ਕਹਿੰਦੇ ਕਿ ਇਤਿਹਾਸਿਕ ਹੈ, ਮਹਾਨ ਹੈ, ਤੁਹਾਨੂੰ ਕੀ ਜਾਣਕਾਰੀ ਕੀ ਹੈ?
ਸਾਡਾ ਪਿੰਡ ਜੀ ਪੰਜ ਪੀਰੀ ਲੋਪੋ ਜੀ।
ਹੂੰ।
ਇਹ ਸਾਧੂ ਸੰਤਾਂ ਦਾ ਪਿੰਡ ਹੈ ਜੀ।
ਹੂੰ।
ਤੇ ਇਹ ਗੰਗਾ ਦਾ ਇਤਿਹਾਸ ਹੈ ਜੀ।
ਇੱਥੋਂ ਦੇ ਸੇਵਾਦਾਰ ਬਾਬਾ ਅੱਲਾ ਯਾਰ ਦੇ ਸੇਵਾਦਾਰ ਸੀਗੇ।
ਹੂੰ ਹੂੰ
ਉਹ ਕਹਿੰਦੇ ਸੀ ਵੀ ਗੰਗਾ ਨਹਾਉਣ ਜਾਣਾ।
ਹੂੰ
ਉਦੋਂ ਕਹਿੰਦੇ ਪੁਰਾਣੇ ਬਜ਼ੁਰਗਾਂ ਤੋਂ ਸੁਣਿਆ, ਉਦੋਂ ਕਹਿੰਦੇ ਤੁਰ ਕੇ ਜਾਂਦੇ ਹੁੰਦੇ ਸੀਗੇ।
ਹੂੰ
ਜਦੋਂ ਉਹ ਜਾਂਦੇ ਹੁੰਦੇ ਸੀ ਤੁਰ ਕੇ, ਕਹਿੰਦੇ ਉਹਨਾਂ ਨੂੰ ਮਹੀਨੇ ਦੇ ਨੇੜੇ ਟਾਈਮ ਲੱਗ ਗਿਆ ਜਾਣ ਨੂੰ।
ਹੂੰ
ਚਲੋ ਉਹ ਗੰਗਾ ਦੇ ਵਿੱਚ ਇਸ਼ਨਾਨ ਕਰਨ ਗਏ।
ਹੂੰ
ਜਦੋਂ ਉਹ ਇਸ਼ਨਾਨ ਕਰਨ ਗਏ, ਪਹਿਲਾਂ ਉਹਨਾਂ ਨੇ ਆਪ ਇਸ਼ਨਾਨ ਕਰਿਆ ਤੇ ਫਿਰ ਉਹਨਾਂ ਨੇ ਖੁੰਡੀ ਦਾ ਜਿਹੜੇ ਮਹਾਰਾਜ ਨੇ ਦਿੱਤੀ ਸੀ ਉਹਦਾ ਇਸ਼ਨਾਨ ਕਰਿਆ।
ਹੂੰ
ਤੇ ਉਹ ਖੁੰਡੀ ਸੇਵਾਦਾਰਾਂ ਤੋਂ ਹੱਥੋਂ ਸੁੱਟ ਗਈ ਸੀ ਗੰਗਾ ਦੇ ਵਿੱਚ।
ਹੂੰ ਹੂੰ
ਤੇ ਜਦੋਂ ਉਹ ਮੁੜ ਕੇ ਦੁਬਾਰਾ ਫੇਰ ਪਿੰਡ ਲੋਪੋ ਲਈ ਆਏ,
ਹੂੰ
ਉਹ ਸਾਧੂ ਸੰਤਾਂ ਨੂੰ ਜਿਹੜੇ ਮਹਾਤਮਾ ਨੇ ਉਹਨਾਂ ਨੂੰ ਘੱਲਿਆ ਸੀ, ਉਹਨਾਂ ਕੋਲੇ ਆ ਗਏ। ਉਹਨਾਂ ਨੇ ਜਦੋਂ ਸਾਧੂ ਸੰਤਾਂ ਨੂੰ ਦੱਸਿਆ ਵੀ ਸਾਥੋਂ ਜੀ ਖੁੰਡੀ ਗੰਗਾ ਦੇ ਵਿੱਚ ਸੁੱਟ ਗਈ।
ਹੂੰ
ਚਲੋ ਜਦੋਂ ਮਹਾਤਮਾ ਕਹਿੰਦੇ ਵੀ ਤੁਸੀਂ ਆ ਗੰਗਾ ਦੇ ਗੇੜਾ ਦੇ ਕੇ ਆਓ, ਪਰਿਕਰਮਾ ਕਰਕੇ ਆਓ।
ਹੂੰ
ਉਹ ਜਦੋਂ ਵੇਖਿਆ, ਉਹ ਖੁੰਡੀ ਇੱਕ ਖੁੰਝੇ ਤੇ ਲੱਗੀ ਪਈ ਸੀ।
ਹੂੰ
ਤੇ ਇਹ ਇਤਿਹਾਸ ਹੈ ਜੀ ਇੱਥੇ।
ਹੂੰ ਜੇਕਰ ਗੱਲ ਕੀਤੀ ਜਾਵੇ, ਹਰੇਕ ਵੀਰਵਾਰ ਇੱਥੇ ਫਿਰ ਲੋਕ ਆਉਂਦੇ ਨਤਮਸਤਕ ਹੋਣ।
ਹਾਂਜੀ, ਇੱਥੇ ਜੀ ਇਹ ਸਵਾਮੀ ਸੰਤ ਬਾਬਾ ਅਮਰ ਸਿੰਘ ਜੀ ਮੱਲੇ ਵਾਲੇ, ਸੰਤ ਬਾਬਾ ਜੋਗਿੰਦਰ ਸਿੰਘ ਜੀ ਤੇ ਗੱਦੀ ਨਸ਼ੀਨ ਸੰਤ ਬਾਬਾ ਬਲਵਿੰਦਰ ਸਿੰਘ ਜੀ ਨੇ ਇਸ ਸਥਾਨ ਦੀ ਸੇਵਾ ਕਰਵਾਈ ਸੀਗੀ।
ਹੂੰ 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 ਹੂੰ
ਇੱਥੇ ਜਿਵੇਂ ਕਹਿੰਦੇ ਸੀ ਕਿ ਖਾਰਸ਼ ਹੁੰਦੀ ਆ
ਹੂੰ
ਜਾਂ ਕੋਈ ਹੋਰ ਫੋੜਾ ਫੈਂਸੀ, ਇੱਥੇ ਸੂਣ ਨੂਣ ਚੜਦਾ ਏ, ਨੂਣ ਤੇ ਸੂਣ ਚੜਦੀ ਇੱਥੇ।
ਹੂੰ ਹੂੰ ਹੂੰ
ਜੋ ਵੀ ਕੋਈ ਸੁੱਖ ਲੈਂਦਾ ਏ, ਉਹਨੂੰ ਆਰਾਮ ਆਉਂਦਾ, ਜਲ ਕਰਨਾ ਪੈਂਦਾ, ਇਸ਼ਨਾਨ ਕਰਨਾ ਪੈਂਦਾ ਇਸ ਜਲ 'ਚ।
ਹੂੰ ਅੱਛਾ, ਉਹ ਮਤਲਬ ਠੀਕ ਹੋ ਜਾਂਦਾ।
ਹਾਂਜੀ, ਉਹ ਠੀਕ ਹੋ ਜਾਂਦਾ।
ਠੀਕ ਹੈ। ਤੇ ਨਾਲ ਦੀ ਨਾਲ ਜੇਕਰ ਗੱਲ ਕੀਤੀ ਜਾਵੇ ਇਸ ਪਿੰਡ ਦੇ ਵਿੱਚ, ਪਿੰਡ ਅਹ, ਕੋਈ ਹੋਰ ਵੀ ਇਤਿਹਾਸਕ ਸਥਾਨ ਹੈ ਕਿ ਇਹੀ ਮੇਨ ਇਹੀ?
ਇੱਥੇ ਹੀ ਸਾਡੇ ਛੇਵੇਂ ਪਾਤਸ਼ਾਹ ਮਹਾਰਾਜ ਦਾ ਸਥਾਨ ਹੈ।
ਹੂੰ
ਛੇਵੇਂ ਪਾਤਸ਼ਾਹ ਮਹਾਰਾਜ ਆਏ ਸੀਗੇ, ਸੰਤ ਦਰਬਾਰਾ ਸਿੰਘ ਮਹਾਰਾਜ।
ਹੂੰ ਹੂੰ
ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਪੰਤਾਲੀ ਸਥਾਨ ਹੋਣਗੇ ਜੀ, ਪੰਤਾਲੀ ਵੇਲੇ।
ਅੱਛਾ, ਹੂੰ ਜਿਹੜੇ ਕਿ ਬ- ਇਤਿਹਾਸਕ ਨੇ।
ਹਾਂਜੀ ਹਾਂਜੀ।
ਸੋ ਜਿੱਥੇ ਅਸੀਂ ਇਸ ਪਿੰਡ ਦੇ ਵਿੱਚ ਜਿਹੜੀ ਖਾਸ ਜਗ੍ਹਾ ਵਾ, ਇਸ ਤੇ ਇਤਿਹਾਸ ਨੂੰ ਜਾਣੂ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ, ਉੱਥੇ ਸੇਵਾਦਾਰ ਹੋਰਾਂ ਵੱਲੋਂ ਇਹ ਵੀ ਆਖਿਆ ਗਿਆ ਕਿ ਇੱਥੇ ਹੋਰ ਵੀ ਕਹਿੰਦੇ ਨੇ ਕਿ ਪੰਤਾਲੀ ਸਥਾਨ ਇਸ ਤਰ੍ਹਾਂ ਦੇ ਨੇ ਜਿਹੜੇ ਕਿ ਆਪੋ ਆਪਣਾ ਇਤਿਹਾਸ ਰੱਖਦੇ ਨੇ, ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਸਥਾਨਾਂ ਦੇ ਵੀ ਦਰਸ਼ਨ ਕਰਵਾਈਏ। ਕੈਮਰਾਮੈਨ ਦਿਨੇਸ਼ ਦੇ ਨਾਲ ਨਰਿੰਦਰ ਕਲੇਰ, Sada Punjab Canada TV.